ਲੋ ਗਾਇਸ, ਲੱਗ ਗਈ ਸਾਂਝੀ। ਮਨੀਤ, ਇਹ ਮੈਨੂੰ ਐ ਦੱਸ, ਸੋਹਣੀ ਕਿਉਂ ਨਹੀਂ ਹੈਗੀ?
मुझे चुड़ैल है।
ਅੱਛਾ। Hey guys, good morning, welcome back to our new vlogs. ਤੇ ਗਾਇਸ, ਅੱਜ ਹੈਗੀ ਹੈ ਮੌਸ ਤੇ ਅੱਜ ਬਣ ਰਹੇ ਨੇ ਆਪਣੇ ਘਰੇ ਖੀਰ ਪੂੜੇ। ਤੇ ਖੀਰ ਪੂੜੇ ਬਣ ਰਹੇ ਨੇ ਗਾਇਸ, ਯਾਨੀ ਕਿ ਘੈਂਟ ਜਿਹਾ ਅੱਜ ਖਾਣਾ, ਯਾਨੀ ਕਿ ਮੂੰਹ ਚ ਆ ਰਿਹਾ ਪਾਣੀ। ਤੇ ਗਾਇਸ, ਅੱਜ ਆਪਾਂ ਨੂੰ ਕੰਮ ਵੀ ਬਹੁਤ ਨੇ। ਇੱਕ ਤਾਂ ਵੀਰੇ ਕਰਨੀ ਹੈ ਸਾਂਝੀ ਨੂੰ ਰੰਗ, ਕਿਉਂਕਿ ਸਾਂਝੀ ਪੂਰੀ ਤਿਆਰ ਹੈਗੀ, ਇਹਨੂੰ ਰੰਗ ਕਰਨਾ ਹੈਗਾ। ਤੇ ਆਪਾਂ ਨੇ ਲਿਆਣੇ ਨੇ ਅੱਕ ਦੇ ਪੱਤੇ, ਕਿਉਂਕਿ ਮੱਥਾ ਜੌਂ ਬੀਜਾਂਗੇ ਨਾ ਦੁਸ਼ਹਿਰੇ ਨੂੰ, ਜੌਂ ਟੰਗਦੇ ਹੁੰਦੇ ਨੇ ਤੇ ਉਹ ਬੀਜਣੇ ਨੇ। ਤਾਂ ਗਾਇਸ, ਹੁਣ ਪਹਿਲਾਂ ਮੱਥਾ ਟੇਕ ਲਈਏ, ਉਸ ਤੋਂ ਬਾਅਦ ਚੱਲਦੇ ਆਪਾਂ। ਤੇ ਗਾਇਸ, ਹੁਣ ਚੱਲਦੇ ਆਪਾਂ ਪੱਤੇ ਲੈਣ ਅੱਕ ਦੇ। ਅੱਕ ਦੇ ਪੱਤੇ ਮਿਲਣਗੇ ਵੀਰੇ ਗਵਰਨਮੈਂਟ ਸਕੂਲ ਲਵੋਂ, ਤਾਂ ਚੱਲਦੇ ਆਪਾਂ। ਆ ਖੜਾ ਗਾਇਸ ਅੱਕ, ਪਰ ਆਪਾਂ ਨੂੰ ਚਾਹੀਦੇ ਨੇ ਬੜੇ ਬੜੇ ਪੱਤੇ, ਇਹ ਨੇ ਛੋਟੇ ਛੋਟੇ ਹੀ ਹੈ। ਹੈ ਤਾਂ ਅੱਕ ਇਹੀ ਹੈ।
ਤੇ ਹੁਣ ਆਪਾਂ ਜਾਵਾਂਗੇ।
ਤਾਂ ਆਪਾਂ ਹੁਣ ਚੱਲੇ ਆਂ ਅੱਗੇ ਜਖੇਪਾ ਰੋਡ ਤੇ। ਆ ਸੰਗਤ ਜੀ, ਇਹ ਹੈ ਅੱਕ, ਇਹ ਅੱਕ ਹੈਗਾ, ਇਹ ਚ ਦੁੱਧ ਨਿਕਲਦਾ ਹੈਗਾ। ਤਾਂ ਗਾਇਸ, ਹੁਣ ਪੱਟਣ ਲੱਗੇ ਆਪਾਂ ਅੱਕ ਦੇ ਪੱਤੇ, ਤਾਂ ਆਪਾਂ ਨੂੰ ਕਾਫੀ ਜ਼ਿਆਦਾ ਚਾਹੀਦੇ ਨੇ। ਇਹ ਥੋੜੇ ਇਹ ਲੱਗ ਰਹੇ ਨੇ, ਉੱਧਰ ਵੀ ਲੱਗ ਰਹੇ ਨੇ, ਤਾਂ ਇੱਧਰ ਵੀ ਲੱਗ ਰਹੇ ਨੇ। ਤਾਂ ਆਪਾਂ ਲੈ ਕੇ ਜਾਵਾਂਗੇ ਪੰਜ ਘਰਾਂ ਵਾਸਤੇ, ਕਿਉਂਕਿ ਪੰਜ ਘਰਾਂ ਦੇ ਜੌਂ ਬੀਜਣੇ ਨੇ, ਪੰਜ ਘਰਾਂ ਵਾਸਤੇ ਤੁਹਾਨੂੰ ਜ਼ਿਆਦਾ ਲੈ ਕੇ ਜਾਣੇ ਪੈਣਗੇ। ਤਾਂ ਉਹ ਵੀ ਲੱਗ ਰਹੇ ਨੇ ਗਾਇਸ, ਤੇ ਉਹ ਵੀ ਪੱਟਦੇ ਆਪਾਂ। ਲੋ ਗਾਇਸ, ਭਰ ਲਿਆ ਆਪਾਂ ਨੇ ਥੈਲਾ ਛੋਟਾ, ਤਾਂ ਬਹੁਤ ਤੋੜ ਲਏ ਯਾਰ ਬਾਈ, ਬਥੇਰੇ ਨੇ, ਚਾਰ ਘਰਾਂ ਨੂੰ ਮੁੱਕਦੇ ਨਹੀਂ ਹੈਗੇ। ਤਾਂ ਆਪਾਂ ਨੇ ਘੱਟੋ ਘੱਟ 100-150 ਪੱਤਾ ਤੋੜ ਲਿਆ ਹੋਊਗਾ। ਤੇ ਉਰੀ ਟੂਟੀ ਲੱਗੀ ਹੋਈ ਹੈ, ਧੋਨੇ ਆਪਾਂ ਪੈਰ। ਧਵਾ ਓਏ।
ਕੰਜਕਾ ਹੋ ਰਹੇ ਹੋਗੇ।
ਤੇ ਅੱਜ ਕਰਨ ਲੱਗ ਰਹੇ ਆ ਵੀਰੇ ਕਲੀ। ਤੇ ਗਾਇਸ, ਆ ਦੇਖੋ, ਕਲੀ ਹੋ ਗਈ। ਇਹਦੇ ਬਾਅਦ ਇਹਦੇ ਉੱਪਰ ਹੋਊਗਾ ਵੀਰੇ ਰੰਗ। ਇਹਦੇ ਰੰਗ ਬਰੰਗਾ ਰੰਗ ਹੋਊਗਾ, ਜਿਵੇਂ ਸੂਰਜ ਤੇ ਪੀਲਾ ਹੋ ਜਾਊਗਾ, ਚੰਨ ਤੇ ਚਿੱਟਾ ਹੀ ਰਹੂਗਾ, ਹਨਾ, ਬਸ ਡਾਟ ਲੱਗ ਜਾਣਗੇ। ਹਾਰ ਹੈ, ਇਹ ਤੇ ਗੋਲਡਨ ਕਲਰ ਹੋਊਗਾ ਸਾਂਝੀ ਦੇ ਮੂੰਹ ਤੇ, ਯਾਨੀ ਕਿ ਸਾਰਾ ਹੱਥ ਪੈਰ ਤੇ ਉਹ ਕਲਰ ਹੋ ਜਾਊਗਾ। ਤੇ ਉਸ ਤੋਂ ਬਾਅਦ ਇਹਨੂੰ ਲਾਇਆ ਜਾਊਗਾ ਕੰਧ ਤੇ, ਉਹ ਵੀ ਤੁਹਾਨੂੰ ਦਿਖਾਊਂਗਾ। ਤੇ ਪਹਿਲਾਂ ਫਿਲਹਾਲ ਹੋ ਰਹੀ ਹੈ ਕਲੀ।
ਹਾਂਜੀ ਗਾਇਸ, ਹੁਣ ਅਸੀਂ ਆਏ ਸੀ ਯਾਨੀ ਕਿ ਗੋਬਰ ਲੈਣ, ਕਿਉਂਕਿ ਗੋਹੇ ਨਾਲ ਹੀ ਸਾਂਝੀ ਲੱਗਦੀ ਹੁੰਦੀ ਹੈ। ਤਾਂ ਇੱਧਰ ਮੈਸਾਂ ਨੇਗੀਆਂ ਬਾਈ ਜੀ, ਮਹੰਤ ਵਾਲੇ ਡੇਰੇ 'ਚ ਆਏ ਸੀ, ਇੱਥੋਂ ਹੀ ਮਿਲਦਾ ਵੀਰੇ ਆਪਾਂ ਨੂੰ। ਕਿ ਜਿਵੇਂ ਆ ਤਾਂ ਲਵੇ ਨੇੜੇ ਪਿੰਡ 'ਚ ਜਾਣਾ ਪੈਂਦਾ ਜਾਂ ਇੱਥੋਂ। ਹੁਣ ਗਾਇਸ ਇੱਥੋਂ ਲੈ ਜਾਂਗੇ ਆਪਾਂ ਤੇ ਉਹਦੇ ਨਾਲ ਫਿਰ ਸਾਂਝੀ ਮਾਤਾ ਲਾਵਾਂਗੇ। ਤੇ ਬਹੁਤ ਸੋਹਣਾ ਵੀਰੇ ਡੇਰਾ ਬਣਿਆ ਹੋਇਆ ਹੈਗਾ, ਤੁਹਾਨੂੰ ਦਿਖਾਵਾਂਗੇ ਫੇਰ ਕਦੀ, ਜੇ ਕਿਸੇ ਦਿਨ ਵਿਹਲੇ ਦਿਨ ਨਾ ਸਾਰੇ ਦਿਨ ਫੇਰ ਦਿਖਾਵਾਂਗੇ ਤੁਹਾਨੂੰ। ਇਹ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਠੀਕ ਹੈ ਗਾਇਸ, ਤਾਂ ਹੁਣ ਪਹਿਲਾਂ ਚੱਲ ਕੇ ਲਾਵਾਂਗੇ ਸਾਂਝੀ, ਫਿਰ ਪਹਿਲਾਂ ਤੁਹਾਨੂੰ ਸਾਂਝੀ ਦਿਖਾਵਾਂਗੇ, ਫਿਰ ਚੱਲਦੇ ਹਾਂ। ਮਾਂ ਉਹਨਾਂ ਦਾ ਲਿਆ ਇਹ ਗਾਂ ਹੈ, ਇਹ ਹੋ ਗਈ ਮਾਂ ਉਹਦੀ। ਤਾਂ ਗਾਇਸ ਲੈ ਲਿਆ ਸੀ ਆਪਾਂ ਨੇ, ਤਾਂ ਹੁਣ ਚੱਲਦੇ ਹਾਂ ਘਰਾਂ ਨੂੰ।
माहिर हैं ये इस काम में।
ਬਥੇਰਾ ਚੱਕਿਆ ਗੋਹਾ। ਹਾਂਜੀ ਗਾਇਸ, ਸਵੇਰ ਦੇ ਫਿਰਦੇ ਫਿਰਦੇ ਯਾਨੀ ਕਿ ਹੁਣ ਫਾਈਨਲੀ ਆਪਾਂ ਨੇ ਸਾਂਝੀ ਲਗਾਤੀ। ਸਵੇਰ ਦੇ ਫਿਰ ਰਹੇ ਸੀ ਵੀਰੇ, ਕਦੀ ਗੋਹਾ ਲਿਆਏ, ਕਦੀ ਰੰਗ ਲਿਆਤਾ, ਕਦੀ ਉਹ ਕਰਿਆ, ਫਾਈਨਲੀ ਲੱਗ ਗਈ। ਤੇ ਗਾਇਸ ਹੁਣ ਤੇ ਮੈਂ ਹੁਣ ਜਾਣਾ ਭਿੱਖੀ, ਭਿੱਖੀ ਜਾਣਾ ਵੀਰੇ ਆਪਾਂ ਨੇ ਦੇਖਣ ਉਹ ਚੂਨਾ ਵੀਰੇ, ਚੂਨਾ, ਕਿਉਂਕਿ ਜਿਹੜੀ ਆਪਣੇ ਕੱਚੀ ਕੰਧ ਹੈਗੀ ਪਿੱਛੇ ਨਾ, ਉਹਦੇ ਤੇ ਥੋੜੀ ਜਿਹੀ ਲਪਾਈ ਜੀ ਕਰਾਵਾਂਗੇ ਜਦੋਂ ਹੁਣ ਮਕਾਨ ਪਾਵਾਂਗੇ 2 ਕੁ ਮਹੀਨੇ ਤੱਕ। ਤਾਂ ਆਪਾਂ ਨੇ ਰੇਟ ਪਤਾ ਕਰਨ ਜਾਣਾ ਹੈ। ਤਾਂ ਹੁਣ ਚੱਲਦੇ ਆਂ ਭਿੱਖੀ, ਭਿੱਖੀ ਜਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ ਗਾਇਸ, ਤੇ ਆ ਗਏ ਸੀ ਭੱਠੇ ਤੇ। ਤੇ ਬਾਈ ਗੱਲ ਹੋ ਗਈ, ਉਹ ਕਹਿੰਦੇ ਵੀਰੇ ਜਿਹੜਾ ਭੱਠੇ ਵਾਲਾ ਇੱਟਾਂ ਦਾ ਚੂਰਾ ਹੁੰਦਾ ਨਾ, ਉਹਦੇ ਨਾਲ ਹੀ ਆਪਣੀ ਬਣ ਜਾਊਗੀ। ਉਹ ਜਿਹੜੀ ਇੱਕ ਪੁਰਾਣੀ ਇੱਟ ਦੀ ਲਪਾਈ ਹੁੰਦੀ ਹੈ ਨਾ, ਉਹਦੇ ਨਾਲ ਹੀ ਬਣ ਜਾਊਗੀ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਹੜਾ ਆਹ ਆਏਗਾ, ਇਹ ਚੀਜ਼ ਦਾ ਬਣ ਜਾਊਗਾ, ਕਿਉਂਕਿ ਪੁਰਾਣੇ ਸਾਰੇ ਕਹਿੰਦੇ ਵੀ ਪੁਰਾਣੇ ਜਿਹੜੇ ਵੀ ਹਵੇਲੀ ਬਣਾਉਂਦੇ ਨੇ ਨਾ, ਵੀ ਆਹੀ ਲੈ ਕੇ ਜਾਂਦੇ ਨੇ। ਤਾਂ ਗਾਇਸ ਆਪਾਂ ਵੀ ਇਹਨਾਂ ਨਾਲ ਗੱਲਬਾਤ ਕਰ ਲਈ ਵੀ ਇਹੀ ਲੈ ਜਾਂਗੇ, ਯਾਨੀ ਕਿ 2 ਮਹੀਨੇ 1.5 ਮਹੀਨੇ ਤੱਕ ਚੱਕ ਲਾਂਗੇ। ਠੀਕ ਹੈ ਜੀ, ਚਲੋ ਹੁਣ ਸੁਨਾਮ ਜਾ ਕੇ ਮਿਲਦੇ ਹਾਂ। ਗਾਇਸ ਮਨੀਤ ਆ ਗਿਆ। ਮਨੀਤ, ਮੈਨੂੰ ਐ ਦੱਸ, ਸੋਹਣੀ ਕਿਉਂ ਨਹੀਂ ਹੈਗੀ?
ये ਚੁੜੈਲ ਹੈ।
ਅੱਛਾ, ਇਹ ਚੁੜੈਲ ਹੈ ਤਾਂ ਨਹੀਂ ਸੋਹਣੀ ਹੈਗੀ।
ਇਹ ਚੁੜੈਲ ਹੈ।
ਓਏ ਸਹੀ ਦੇਖ, ਹੁਣ ਜੋ ਜਵਾਕਾਂ 'ਚ ਤਾਂ ਰੱਬ ਵਸਦਾ ਨਾ, ਜਵਾਕਾਂ ਨੇ ਤਾਂ ਕਹਿਤਾ, ਹੁਣ ਤਾਂ ਦੇਖ ਮੰਨਣਾ ਪਊ ਲਵੰਨਿਆ ਤੂੰ। ਦੇਖਾਂ, ਹਾਂ ਦੰਦ ਤੇਰੇ ਸੱਚੀ ਨੇ, ਕਰ ਦਿਖਾਈ ਦੰਦ।
ਦੰਦ ਦਿਖਾਈ। ਮੈਂ ਤਾਂ ਕਹਿਣਾ
ਹਾਂਜੀ ਗਾਇਸ, ਜਾ ਰਹੇ ਹਾਂ ਮਨੀਤ ਨੂੰ ਛੱਡਣ। ਮਨੀਤ ਸਾਰਾ ਝੁਲਸ ਰਿਹਾ। ਕੀ ਝੁਲਸ ਰਿਹਾ ਓਏ? ਝੁਲਸ ਰਹੇ, ਖਾ ਰਹੇ ਹੈ? ਅੱਛਾ, ਕਿਵੇਂ ਬਲੌਗ ਕਿਵੇਂ ਸਟਾਰਟ ਕਰਦੇ ਹੁੰਦੇ ਨੇ? ਕਰ।
Hello guys, I have a new vlog. What is का नाम? ਹੈਲੋ।
ਗਾਇਸ, ਇਹਦੀ ਨਾ ਸਹੇਲੀ ਹੈ ਇੱਕ ਸਕੂਲ 'ਚ, ਉਹਦੀ ਕਾਪੀ ਲੈ ਆਂਦਾ ਇਹ। ਕੀ ਨਾਮ ਉਹਦਾ? ਬੇਬੀਕਾ। ਮੈਂ ਤਾਂ ਬੇਬੀਕਾ ਨੂੰ ਫੋਨ ਲਾਨਾ ਹੁਣ। ਫੋਨ ਲਾਈ ਰੈਂਸ਼ ਬੇਬੀਕਾ ਨੂੰ।
ਨੰਬਰ ਹੈਗਾ ਨਹੀਂ ਬੇਬੀਕਾ ਦਾ।
ਮੇਰੇ ਲਵੇ ਤਾਂ ਹੈਗਾ ਬੇਬੀਕਾ ਦਾ ਨੰਬਰ।
ਕਿੱਥੇ?
ਹੈਗਾ, ਹਾਂ, ਬੇਬੀਕਾ ਦੀ ਮੰਮਾ ਦਾ ਹੈ।
ਨਹੀਂ ਹੈਗਾ, ਕਿੱਥੇ?
ਹੈਗਾ। ਤੇਰਾ ਵਿਆਹ ਕਰਾ ਦਈਏ ਤੇਰਾ ਮੇਰਾ।
ਓਏ ਪੱਪੀ, ਕਿਊਟ ਕਿਊਟ ਪੱਪੀ। ਕਤੂਰੇ, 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 ਕਿੱਡੇ ਕਿਊਟ ਕਿਊਟ। ਇੱਧਰ ਨੇ। ਚੂਈ ਚੂਈ ਚੂਈ।
ਆ ਜਾਓ ਬੇਬੀਕਾ ਜੀ, ਆ ਜਾਓ। ਹਾਂਜੀ ਬੇਬੀਕਾ ਜੀ, ਆ ਜਾਓ ਬਾਹਰ। ਹੁਣ ਤਾਂ ਤੇਰਾ ਨਾਮ ਬੇਬੀਕਾ ਪੈ ਗਿਆ। ਨੈਟ ਤੇ ਸਾਰੇ ਕਹਿਣਗੇ ਬੇਬੀਕਾ। ਜਿਵੇਂ ਕਹਿੰਦੇ ਨੇ ਨਾ ਚਰਨੋਂ ਦਾ ਬॉयਫ੍ਰੈਂਡ, ਉਵੇਂ ਤੈਨੂੰ ਕਹਿਣਗੇ ਬੇਬੀਕਾ ਦਾ ਬॉयਫ੍ਰੈਂਡ, ਬੇਬੀਕਾ ਦਾ ਬॉयਫ੍ਰੈਂਡ। ਰਿਆਂਸ਼ੀ ਗਾਇਸ ਤੋੜ ਰਹੀ ਹੈ ਚਿੱਬੜ। ਰਿਆਂਸ਼ੀ ਕਹਿੰਦੀ ਮੈਂ ਉਹ ਚੀਜ਼ ਤੋੜਦੀ ਹਾਂ ਜਿਹਦਾ ਮੂੰਹ ਮੇਰੇ ਵਰਗਾ। ਰਿਆਂਸ਼ੀ ਮੈਨੂੰ ਕਹਿ ਰਹੀ ਸੀ ਮੈਂ ਉਹ ਚੀਜ਼ ਤੋੜਦੀ ਹੁੰਦੀ ਜਿਹਦਾ ਮੂੰਹ ਮੇਰੇ ਵਰਗਾ।
ਮੈਂ ਚੱਪਲ ਮਾਰਨੀ ਆ ਕੱਢ ਕੇ।
ਫਿਰ ਤੂੰ ਮੈਨੂੰ ਐਡੀ ਦੂਰ ਚਿੱਬੜਾਂ ਕੋਲ ਲੈ ਕੇ ਆਈ ਹੈ ਕੋਈ। ਉਹ ਦੇਖ, ਉਹ ਪਈ ਰਿਆਂਸ਼ੀ, ਉਹ ਸੀ ਰਿਆਂਸ਼ੀ, ਉਹ ਦੇਖ, ਉਹ ਦੇਖ, ਉਹ ਸੀ। ਆਹ ਦੇਖ ਕਿੱਡਾ ਬੜਾ ਚਿੱਬੜ।
ਪਤਾ ਮੈਨੂੰ, ਦਿਖ ਗਿਆ। ਚਾਹੀਦੇ ਨੇ ਤਾਂ ਤੋੜ।
ਨਾ, ਮੈਨੂੰ ਨਹੀਂ ਚਾਹੀਦੇ। ਮੈਂ ਤਾਂ ਤੇਰੇ ਮੂੰਹ ਨਾਲ ਮੈਚਿੰਗ ਕਰ ਰਿਹਾ।
ਚਾਹੀ ਚੱਕ ਕੇ ਮਾਰਨਾ ਮੈਂ। ਕਿੱਥੇ ਗਿਆ?
ਇਹ ਚਿੱਬੜ ਵਰਗੀ ਮੂੰਹ ਵਾਲੀ ਖੜੀ ਆ, ਉਧਰ ਬੇਬੀਕਾ ਦਾ ਬॉयਫ੍ਰੈਂਡ ਆ ਰਿਹਾ।
ਓਏ ਬਦਤਮੀਜ਼।
ਉਦਣ ਕਿਹਨੂੰ ਕਹਿ ਰਿਹਾ ਸੀ ਲਵ you C you? ਉਹ ਬੇਬੀਕਾ ਨੂੰ ਹੀ ਕਹਿ ਰਿਹਾ ਸੀ ਉਦਣ ਲਵ you C you. ਹਾਂਜੀ ਗਾਇਸ, ਰਾਤ ਦੇ ਵੱਜ ਗਏ 11 ਤੇ ਹੁਣ ਦੇਖ ਰਹੇ ਸੀ ਵੀਰੇ ਆਪਾਂ ਮੈਚ। ਦੋ ਪੰਜਾਬੀਆਂ ਨੇ ਪਾ ਰੱਖਿਆ ਗਾ, ਗਿੱਲ ਤੇ ਅਭਿਸ਼ੇਕ ਨੇ। ਤੇ ਗਾਇਸ, ਤੇ ਅੱਜ ਦਾ ਕਰਦੇ ਹਾਂ ਵਲੋਗ ਇੱਥੇ ਹੀ ਐਂਡ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ 'ਚ। ਇਹਨਾਂ ਨੂੰ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।